ਇੱਧਰ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸ਼ਹਾਦਤ ਦਾ ਜਾਮ ਪੀਂਦਾ ਦੇਖਿਆ ਤੇ ਬਾਬਾ ਜੁਝਾਰ ਸਿੰਘ ਸਤਿਗੁਰੂ ਜੀ ਦੇ ਦੂਸਰੇ ਸੁਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਏ। ਕਹਿੰਦੇ, ਬਾਪੂ, ਮੈਂ ਇੱਕ ਗੱਲ ਸਮਝਣ ਦੇ ਲਈ ਤੇਰੇ ਕੋਲੇ ਆਇਆ। ਤੇ ਸਤਿਗੁਰੂ ਜੀ ਜਾਣੀ ਜਾਣ ਪਾਤਸ਼ਾਹ ਕਹਿੰਦੇ, ਪੁੱਤਰ ਜੀ, ਕੀ ਕਹਿਣਾ ਚਾਹੁੰਦੇ ਹੋ, ਬੋਲੋ। ਕਹਿੰਦੇ, ਦਾਤਾ ਜੀ, ਜਦੋਂ ਤੋਂ ਮੈਂ ਵੱਡਾ ਹੋਇਆ, ਮੈਂ ਆਪਣੇ ਘਰ ਦੇ ਵਿੱਚ ਅਜੀਤ ਸਿੰਘ ਨੂੰ ਵੇਖ ਕੇ ਸਭ ਕੁਝ ਸਿੱਖਿਆ। ਮੈਂ ਗੁਰਬਾਣੀ ਪੜ੍ਹਨਾ ਚਾਹੁੰਦਾ ਸਾਂ, ਤੁਸਾਂ ਕਿਹਾ ਵੀ ਅਜੀਤ ਸਿੰਘ ਕੋਲੋਂ ਸਿੱਖ ਲੈ। ਮੈਂ ਸ਼ਸਤਰ ਵਿੱਦਿਆ ਸਿੱਖਣੀ ਚਾਹੁੰਦਾ ਸਾਂ, ਘੋੜ ਸਵਾਰੀ ਸਿੱਖਣਾ ਚਾਹੁੰਦਾ ਸਾਂ, ਤੁਸੀਂ ਕਿਹਾ ਅਜੀਤ ਸਿੰਘ ਕੋਲੋਂ ਸਿੱਖ ਲੈ। ਦਾਤਾ ਜੀ, ਅਜੀਤ ਸਿੰਘ ਮੇਰਾ ਵੀਰ ਨਹੀਂ ਸੀ, ਸਿਰਫ ਮੇਰਾ ਵੀਰ ਨਾ ਜਾਣਿਓ, ਮੇਰੇ ਲਈ ਮੇਰਾ ਉਸਤਾਦ ਸੀ, ਜਿਹਨੇ ਮੈਨੂੰ ਜ਼ਿੰਦਗੀ ਦੇ ਵਿੱਚ ਜੋ ਕੁਝ ਅੱਜ ਤੱਕ ਮੈਂ ਸਿੱਖਿਆ, ਇਹ ਸਾਰੀ ਜਾਂਚ ਅਜੀਤ ਸਿੰਘ ਦੀ ਸਿਖਾਈ ਹੋਈ ਹੈ। ਤੇ ਦਾਤਾ ਜੀ, ਮੈਂ ਬੇਨਤੀ ਇਹ ਕਰਨ ਆਇਆ, ਜੇ ਮੈਂ ਘੋੜ ਸਵਾਰੀ ਅਜੀਤ ਸਿੰਘ ਤੋਂ ਸਿੱਖੀ ਹੈ, ਸ਼ਸਤਰ ਵਿੱਦਿਆ ਅਜੀਤ ਸਿੰਘ ਤੋਂ ਸਿੱਖੀ ਹੈ, ਜੇ ਮੈਂ ਗੁਰਬਾਣੀ ਨੂੰ ਪੜ੍ਹਨਾ ਅਜੀਤ ਸਿੰਘ ਤੋਂ ਸਿੱਖਿਆ, ਅੱਜ ਕਿਰਪਾ ਕਰ ਦਿਓ, ਜੰਗ ਦੇ ਮੈਦਾਨ ਵਿੱਚ ਜੂਝਣਾ ਵੀ ਮੈਨੂੰ ਅਜੀਤ ਸਿੰਘ ਤੋਂ ਸਿੱਖ ਲੈਣ ਦਿਓ। ਕਿਰਪਾ ਰਹਿਮਤ ਕਰ ਦਿਓ ਦਾਤਾ ਜੀ, ਸ਼ਹਾਦਤ ਦਾ ਜਾਮ ਪੀਣ ਦਾ ਤਰੀਕਾ ਵੀ ਮੈਨੂੰ ਅਜੀਤ ਸਿੰਘ ਤੋਂ ਸਿੱਖ ਲੈਣ ਦਿਓ। ਇਹ ਗੜ੍ਹੀ ਦੇ ਵਿੱਚ ਮੈਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦਾ। ਇਹ ਗੜ੍ਹੀ ਦੇ ਵਿੱਚ ਦਾਤਾ ਜੀ, ਮੇਰਾ ਵੀਰ ਅਜੀਤ ਸਿੰਘ ਜਿਸ ਦਿਸ਼ਾ ਦੇ ਵਿੱਚ ਉਹ ਗਿਆ, ਉਸ ਦਿਸ਼ਾ ਦੇ ਵਿੱਚ ਮੈਂ ਜਾਣਾ ਚਾਹੁੰਦਾ। ਕਿਰਪਾ ਰਹਿਮਤ ਕਰ ਦਿਓ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਸ ਸਮੇਂ ਬਾਬਾ ਜੁਝਾਰ ਸਿੰਘ ਇਹ ਆਗਿਆ ਮੰਗਦੇ ਨੇ, ਤਕਰੀਬਨ ਤਿੰਨ ਕੁ ਪਹਿਰ ਦਾ ਸਮਾਂ ਬਤੀਤ ਹੋ ਚੁੱਕਿਆ ਹੈ ਤੇ ਦਿਨ ਹੈ ਜਿਹੜਾ ਉਹ ਢਲਣ ਵਾਲੇ ਪਾਸੇ ਨੂੰ ਵੱਧਦਾ ਪਿਆ। ਸਤਿਗੁਰੂ ਜੀ ਨੇ ਜੁਝਾਰ ਸਿੰਘ ਨੂੰ ਸੀਨੇ ਦੇ ਨਾਲ ਲਾਇਆ। ਕਹਿੰਦੇ, ਜੁਝਾਰ ਸਿੰਘ, ਤੇਰਾ ਨਾਮ ਜੁਝਾਰ ਰੱਖਿਆ ਸੀ, ਜੁਝਾਰੂ ਕਹਿੰਦੇ ਨੇ ਜੂਝਣ ਵਾਲੇ ਨੂੰ। ਜੂਝਦਾ ਹੋਇਆ ਸ਼ਹੀਦ ਤੇ ਹੋ ਜਾਈਂ, ਪਰ ਜੰਗ ਦੇ ਮੈਦਾਨ ਦੇ ਵਿੱਚੋਂ ਪਿੱਠ ਨਾ ਦਿਖਾਈਂ, ਨਾਮ ਨੂੰ ਲਾਜ ਨਾ ਲੱਗ ਜਾਏ। ਸ਼ਹੀਦ ਬਾਪ ਦਾ ਪੁੱਤਰ ਆ ਮੈਂ, ਤੇਰੇ ਵੀਰ ਨੇ ਇਤਿਹਾਸ ਦੇ ਵਿੱਚ ਨਾਮ ਉੱਚਾ ਕਰ ਦਿੱਤਾ, ਮੈਂ ਸ਼ਹੀਦ ਬੇਟੇ ਦਾ ਬਾਪ ਬਣਿਆ।
ਤੇ ਜਦੋਂ ਤੂੰ ਸ਼ਹਾਦਤ ਦਾ ਜਾਮ ਪੀਏਗਾ, ਉਸੇ ਲੜੀ ਦੇ ਵਿੱਚ ਤੇਰਾ ਨਾਮ ਵੀ ਲਿਖਿਆ ਜਾਏਗਾ। ਪਰ ਜੇ ਜੰਗ ਦੇ ਮੈਦਾਨ ਦੇ ਵਿੱਚੋਂ ਕਿਤੇ ਰਤਾ ਜਿੰਨਾ ਵੀ ਕਦਮ ਪਿੱਛੇ ਪੁੱਟ ਲਿਆ ਨਾ, ਤੇ ਇਤਿਹਾਸਕਾਰਾਂ ਨੂੰ ਇਹ ਗੱਲ ਲਿਖਣ ਦਾ ਮੌਕਾ ਮਿਲ ਜਾਣਾ ਵੀ ਜੁਝਾਰ ਸਿੰਘ ਛੋਟੀ ਉਮਰ ਦਾ ਸੀ, ਡਰਦਾ ਜੰਗ ਦੇ ਮੈਦਾਨ ਵਿੱਚੋਂ ਭੱਜ ਗਿਆ। ਜੁਝਾਰ ਸਿੰਘ ਨੇ ਸਤਿਗੁਰੂ ਜੀ ਦੇ ਚਰਨ ਕਮਲਾਂ ਤੇ ਸੀਸ ਨਵਾਇਆ, ਕਹਿੰਦੇ ਦਾਤਾ ਜੀ ਮੇਰਾ ਤੇ ਬਹਾਨਾ ਹੀ ਹੈ, ਕਿਰਪਾ ਰਹਿਮਤ ਤੁਸੀਂ ਵਰਤਾਉਣੀ ਹੈ, ਜੋ ਕਰਾਉਣਾ ਆਪੇ ਕਰਾ ਲਿਓ। ਪਿਆਰ ਦਿੱਤਾ ਜੁਝਾਰ ਸਿੰਘ ਨੂੰ, ਸੀਨੇ ਦੇ ਨਾਲ ਲਾਇਆ। ਤੇ ਇਤਿਹਾਸਕਾਰ ਇਸ ਗੱਲ ਦਾ ਜ਼ਿਕਰ ਕਰਦੇ ਨੇ ਵੀ ਉਸ ਸਮੇਂ ਕੋਈ ਬਹੁਤੇ ਸ਼ਸਤਰ ਵੀ ਨਹੀਂ ਸਨ ਬਚੇ ਗੜ੍ਹੀ ਦੇ ਵਿੱਚ। ਤੇ ਇੱਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਵੇਖਦੇ ਨੇ ਵੀ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਗੜ੍ਹੀ ਦੇ ਵਿੱਚੋਂ ਨਿਕਲੇ ਨੇ ਤੇ ਵੈਰੀਆਂ ਨੇ ਇੱਕੇਦਮ ਹੀ ਹਮਲਾ ਕੀਤਾ। ਗੜ੍ਹੀ ਦੇ ਵੱਲ ਨੂੰ ਜਦੋਂ ਮੁੜ ਕੇ ਵੇਖਦੇ ਨੇ ਤੇ ਸਤਿਗੁਰੂ ਜੀ ਨੇ ਤੀਰਾਂ ਦੀ ਬੌਛਾੜ ਗੜ੍ਹੀ ਦੇ ਉੱਪਰੋਂ ਆਰੰਭ ਕਰ ਦਿੱਤੀ। ਤੀਰ ਚੱਲਦੇ ਨੇ, ਦੁਸ਼ਮਣਾਂ ਦੀਆਂ ਛਾਤੀਆਂ ਨੂੰ ਚੀਰਦੇ ਜਾਂਦੇ ਨੇ ਤੇ ਛਾਤੀਆਂ ਨੂੰ ਚੀਰਦੇ ਹੋਏ ਤੀਰਾਂ ਦੇ ਵਿੱਚ ਦੀ ਬਾਬਾ ਜੁਝਾਰ ਸਿੰਘ ਜਿਹੜਾ ਉਹ ਅੱਗੇ ਨੂੰ ਵਧਣ ਲੱਗਾ, ਸੰਭਲ ਗਿਆ। ਜਾ ਕੇ ਜੰਗ ਦੇ ਮੈਦਾਨ ਦੇ ਵਿੱਚ ਯੋ ਗਰਜਤ ਹੈ ਸਿੰਘ ਜੁਝਾਰੇ, ਥਿਰੈ ਨਾ ਰਿਪ ਇਤ ਉਤ ਦੈ ਟਾਰੇ। ਪਹੁੰਚਤ ਜਾਹੇ ਪਰ ਸਤਰ ਚਲਾਵਹਿ, ਇੱਕ ਤੇ ਦੁਇ ਕਰ ਧਰਨ ਗਿਰਾਵੈ। ਕਦੇ ਇੱਕ ਨੂੰ ਮਾਰਦਾ, ਕਦੇ ਦੂਸਰੇ ਨੂੰ ਮਾਰਦਾ, ਵੈਰੀ ਇਹਦੇ ਅੱਗੇ ਖੜਦੇ ਨਹੀਂ। ਉਮਰ ਭਾਵੇਂ ਇਹਦੀ ਛੋਟੀ ਹੈ, ਪਰ ਇਹਦੇ ਅੰਦਰ ਦਾ ਬਲ, ਆਪਣੇ ਵੀਰ ਨੂੰ ਸ਼ਹੀਦ ਹੁੰਦਾ ਵੇਖ ਕੇ ਜਿਹੜਾ ਜੋਸ਼ ਅੰਦਰ ਜਾਗਿਆ, ਉਹ ਜੋਸ਼ ਵੱਡੇ ਵੱਡਿਆਂ ਨੂੰ ਜਿਹੜਾ ਉਹ ਅੱਜ ਜੰਗ ਦੇ ਮੈਦਾਨ ਦੇ ਵਿੱਚ ਮਿੱਟੀ ਚਟਾ ਰਿਹਾ। ਤੇ ਬਾਬਾ ਜੁਝਾਰ ਸਿੰਘ ਇਸੇ ਪ੍ਰਕਾਰ ਮਾਰ ਮਾਰ ਕਰ ਤੁਰਕ ਹਜ਼ਾਰੋ, ਇਤ ਉਤ ਫਿਰ ਘੇਰਹਿ ਦਿਸ ਚਾਰੋ। ਹਜ਼ਾਰਾਂ ਹੀ ਤੁਰਕਾਂ ਨੂੰ ਮਾਰ ਸੁੱਟਦੇ ਨੇ, ਉਹ ਫੇਰ ਆ ਕੇ ਘੇਰ ਲੈਂਦੇ ਨੇ। ਤਉ ਮਰਨ ਕੀ ਸੰਕ ਨਾ ਜਿਨ ਕਉ। ਤੇ ਇੱਧਰ ਗੁਰਮੁਖ ਪਿਆਰਾ ਤੇ ਇੱਧਰ ਬਾਬਾ ਜੁਝਾਰ ਸਿੰਘ ਜੀ ਦੇ ਮਨ ਦੇ ਵਿੱਚ ਡਰ ਨਹੀਂ ਹੈ ਮਰਨ ਦਾ। ਕਹਾਂ ਸੂਰਤਾ ਗੁਣ ਗਨ ਤਿਨ ਕੋ, ਸੂਰਮ ਤੇ ਤੇ ਇਸ ਸੂਰਮੇ ਦੇ ਗੁਣਾਂ ਦਾ ਕੀ ਗਾਇਨ ਕਰੀਏ। ਬਹਾਦਰੀ ਦੇ ਨਾਲ ਜੰਗ ਦੇ ਮੈਦਾਨ ਵਿੱਚ ਲੜਦਾ ਲੜਦਾ ਅੱਗੇ ਹੀ ਵੱਧਦਾ ਜਾ ਰਿਹਾ ਤੇ ਮਨ ਦੇ ਵਿੱਚ ਸਿਰਫ ਇੱਕੋ ਹੀ ਇੱਛਾ ਹੈ, ਪਿਤਾ ਪ੍ਰਸੰਨ ਹੋਏ ਜਿਮ ਹੇਰ, ਤਥਾ ਸ਼ੀਘਰਤਾ ਕਰੈ ਵਢੇਰ। ਨਿਠੁਰ ਕੁਡੰਗ ਪ੍ਰਚੰਡ ਮਹਾਨਾ, ਤੀਖਨ ਬਾਨ ਤਾਨ ਤੇ ਤਾਨਾ।
ਤੇ ਗੁਰੂ ਪਿਤਾ ਦੀ ਖੁਸ਼ੀ ਮੈਨੂੰ ਮਿਲ ਜਾਏ, ਗੁਰੂ ਦੀ ਬਖਸ਼ਿਸ਼ ਤੋਂ ਮੈਂ ਵਾਂਝਾ ਨਾ ਰਹਿ ਜਾਵਾਂ, ਮੈਂ ਉਸ ਪ੍ਰਕਾਰ ਦੇ ਨਾਲ ਜੰਗ ਲੜਾਂ ਜਿਸ ਜੰਗ ਨੂੰ ਵੇਖ ਕੇ ਗੁਰੂ ਪ੍ਰਸੰਨ ਹੋਵੇ। ਅੱਗੇ ਵੱਧਦਾ ਜਾ ਰਿਹਾ ਸੂਰਮਾ, ਜਿੱਧਰ ਵੀ ਜਾਂਦਾ ਹਲਚਲ ਮਚਾ ਰੱਖੀ ਹੈ। ਵੈਰੀ ਸੋਚਦੇ ਸਨ ਵੀ ਛੋਟੀ ਉਮਰ ਦਾ ਇਹਨੂੰ ਪਕੜ ਲਵਾਂਗੇ, ਪਰ ਬਾਬਾ ਜੁਝਾਰ ਸਿੰਘ ਕਿਸੇ ਦੇ ਪੈਰ ਹੀ ਨਹੀਂ ਲੱਗਣ ਦਿੰਦਾ। ਲਹੂ ਦੀਆਂ ਨਦੀਆਂ ਵਹਾ ਸੁੱਟੀਆਂ ਉਹਨੇ। ਤੇ ਇੱਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹ ਸਾਰਾ ਨਜ਼ਾਰਾ ਗੜ੍ਹੀ ਦੇ ਉੱਪਰ ਖੜੇ ਦੇਖ ਰਹੇ ਨੇ। ਜੁਝਾਰ ਸਿੰਘ ਬੜ ਜੋਰਾਵਰ ਕਰ ਕਰ ਜੋਰ ਦਿਖਾਇਓ, ਮਾਰ ਹਜ਼ਾਰੋ ਰਿਪਗਨ ਕੋ ਪੁਨ ਜੰਗ ਬੀਚ ਲੁਪਤਾਇਓ। ਤੇ ਕਹਿੰਦੇ ਜੰਗ ਦੇ ਮੈਦਾਨ ਦੇ ਵਿੱਚ ਲੜਦਾ ਲੜਦਾ ਵੈਰੀ ਨੇ ਜਿਹੜੇ ਉਹਨਾਂ ਨੇ ਚਾਰੋਂ ਪਾਸੋਂ ਘੇਰ ਲਿਆ, ਹੁਣ ਦਿਖਦਾ ਨਹੀਂ ਜੁਝਾਰ ਸਿੰਘ ਜੰਗ ਦੇ ਮੈਦਾਨ ਵਿੱਚ ਲੜਦਾ। ਬੜੀ ਇੱਧਰ ਬਾਬਾ ਜੁਝਾਰ ਸਿੰਘ ਬੜੀ ਬਹਾਦਰੀ ਦੇ ਨਾਲ ਲੜਦਿਆਂ ਲੜਦਿਆਂ ਵੈਰੀ ਦੇ ਵਿਚਕਾਰ ਖੜਾ ਹੈ। ਉਹ ਹਮਲਾ ਕਰਦੇ ਨੇ, ਇਹ ਛਾਤੀ ਡਾ ਕੇ ਸੂਰਮਾ ਅੱਗੇ ਖੜਾ ਹੈ, ਛਾਤੀ ਦੇ ਉੱਤੇ ਵਾਰ ਸਹਿੰਦਿਆਂ ਸਹਿੰਦਿਆਂ ਇੱਧਰਲੇ ਪਾਸੇ ਜੋ ਅੱਜ ਦੇ ਦਿਨ ਦਾ ਸੂਰਜ ਹੈ ਜਿਹੜਾ ਉਹ ਆਪਣੀ ਲਾਲੀ ਨੂੰ ਛੱਡਦਾ ਹੋਇਆ ਛਿਪਦਾ ਜਾ ਰਿਹਾ ਹੈ। ਇੱਧਰਲੇ ਪਾਸੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਦਾ ਸੂਰਜ ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ ਨੂੰ ਆਪਣੇ ਲਹੂ ਦੇ ਨਾਲ ਲਾਲ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਕੀਤੇ ਬਚਨ ਨੂੰ ਪੂਰਾ ਕਰਦਿਆਂ ਹੋਇਆਂ ਜੂਝਦਾ ਹੋਇਆ ਸ਼ਹਾਦਤ ਦਾ ਜਾਮ ਪੀ ਗਿਆ। ਸਿੰਘ ਫਿਰ ਨਹੀਂ ਬੋਲੇ। ਸਤਿਗੁਰੂ ਜੀ ਨੇ ਫਿਰ ਸਿੰਘਾਂ ਦੇ ਮੁਖ ਵੱਲ ਵੇਖਿਆ, ਜੈਕਾਰਾ ਫਿਰ ਕਿਸੇ ਨੇ ਨਹੀਂ ਛੱਡਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਫਿਰ ਆਪ ਜੈਕਾਰਾ ਛੱਡਦੇ ਨੇ, ਆਪ ਹੀ ਉਹਦਾ ਜਵਾਬ ਦਿੰਦੇ ਨੇ। ਇੱਧਰ ਬਾਬਾ ਜੁਝਾਰ ਸਿੰਘ ਦੀ ਸ਼ਹਾਦਤ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਕਵੀ ਨੇ ਇਹ ਗੱਲ ਲਿਖੀ ਹੈ, ਕਹਿੰਦਾ ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਵੇਂ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਥ ਬੰਨ ਬੋਲੇ ਸਤਿਗੁਰੂ ਵਾ ਭਾਣਾ ਤੇਰਾ। ਸਿੰਘ ਵੇਖਦੇ ਨੇ ਸਤਿਗੁਰੂ ਜੀ ਦੇ ਚਿਹਰੇ ਵੱਲ ਵੀ ਦੋ ਪੁੱਤਰ ਇਹਨਾਂ ਦੇ ਕੋਲ ਸਨ, ਦੋਵਾਂ ਦਾ ਪਤਾ ਨਹੀਂ, ਤੇ ਜਿਹੜੇ ਕੋਲ ਸਨ ਉਹਨਾਂ ਦੇ ਵਿੱਚੋਂ ਦੋਨੋਂ ਹੀ ਅੱਖਾਂ ਦੇ ਸਾਹਮਣੇ ਸ਼ਹਾਦਤ ਦਾ ਜਾਮ ਪੀ ਗਏ ਨੇ। ਤੇ ਸਤਿਗੁਰੂ ਜੀ ਦੇ ਚਿਹਰੇ ਦੇ ਉੱਪਰ ਕੀ ਹਾਵ ਭਾਵ ਨੇ? ਸਤਿਗੁਰੂ ਜੀ ਨੇ ਹੱਥ ਜੋੜੇ ਹੋਏ ਨੇ, ਅਕਾਲ ਪੁਰਖ ਨੂੰ ਨਮਸਕਾਰਾਂ ਪਏ ਕਰਦੇ ਨੇ। ਕਿਸੇ ਨੇ ਪੁੱਛਿਆ, ਕਹਿੰਦੇ ਕਾਹਦਾ ਸ਼ੁਕਰਾਨਾ ਕਰਦਾ ਦਾਤਾ? ਹੱਥ ਬੰਨ ਬੋਲੇ ਸਤਿਗੁਰੂ ਵਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ, ਮੇਰਾ ਹੁਕਮ ਰਜਾਈ ਚੱਲਣਾ, ਜੋ ਕਰੇ ਚੰਗੇਰਾ ਪੰਥ ਵਸੇ, ਮੈਂ ਉਜੜਾ ਮਨ ਚਾਉ ਘਨੇਰਾ। ਵਾਹ ਗੁਰੂ ਗੋਬਿੰਦ ਸਿੰਘ ਵਾਹ ਤੇਰਾ ਜੇਰਾ, ਧੰਨ ਤੇਰਾ ਜੇਰਾ।
ਇੱਕ ਇਨਸਾਨ ਦੇ ਤੌਰ ਦੇ ਉੱਪਰ ਜੇ ਸੋਚੀਏ ਨਾ, ਤੇ ਬੱਚਿਆਂ ਦੇ ਤਨ ਦੇ ਉੱਪਰ ਨਿੱਕੀ ਜੀ ਖਰੋਚ ਵੀ ਆ ਜਾਏ ਨਾ, ਬੰਦਾ ਤਾਂ ਹੀ ਰੋ ਪੈਂਦਾ। ਤੇਰੇ ਵਰਗੀ ਮਿਸਾਲ ਦੁਨੀਆ ਦੇ ਵਿੱਚ ਨਹੀਂ ਲੱਭਣੀ, ਜਿਹੜਾ ਪੁੱਤਰਾਂ ਦੀ ਸ਼ਹਾਦਤ ਦੇ ਉੱਪਰ ਜਕਾਰੇ ਛੱਡ ਛੱਡ ਕੇ ਆਪ ਵੀ ਚੜ੍ਹਦੀ ਕਲਾ ਵਿੱਚ ਹੋਵੇ, ਦੂਸਰਿਆਂ ਨੂੰ ਵੀ ਚੜ੍ਹਦੀ ਕਲਾ ਦਿੰਦਾ ਹੋਵੇ। ਇਸੇ ਲਈ ਕਵੀਆਂ ਨੂੰ ਇਹ ਲਿਖਣਾ ਪੈ ਗਿਆ, ਕਹਿੰਦੇ ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ ਮੰਜ਼ਲ ਇਉਂ ਮੁਕਾਮ ਦਾ ਵੇਖਿਆ ਨਾ, ਹੰਸਾ ਜਿਹੇ ਪਿਆਰਿਆਂ ਪੁੱਤਰਾਂ ਨੂੰ ਮੂੰਹ ਮੌਤ ਦੇ ਪਾਵੰਦਾ ਵੇਖਿਆ ਨਾ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵੰਦਾ ਵੇਖਿਆ ਨਾ, ਪਿਤਾ ਕੋਈ ਵੀ ਪੁੱਤ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵੰਦਾ ਵੇਖਿਆ ਨਾ। ਦਾਤਾ ਤੇਰੇ ਵਰਗੀ ਮਿਸਾਲ ਨਾ ਦੁਨੀਆ ਦੇ ਇਤਿਹਾਸ ਦੇ ਉੱਪਰ ਕੋਈ ਹੋਈ ਹੈ, ਨਾ ਦੁਨੀਆ ਦੇ ਇਤਿਹਾਸ ਦੇ ਉੱਪਰ ਕੋਈ ਹੋਏਗੀ।